ਦੇਖੋ ਹੁਣ ਰਾਤ ਦਾ ਵਿਊ ਦੇਖੋ ਜੀ। ਹੈਂ? ਹਾਂ ਚਲੋ, ਉਹ ਵੀ ਨੇ ਉੱਥੇ ਟੋਕਰੀਆਂ ਜੀਆਂ। ਹਵਾ ਦੇ ਕਿੰਨੀ ਠੰਡੀ ਆ ਨਾ ਓਏ।
ਲਾ ਦੇ ਬੋਲੀ, ਲਾ ਦੇ।
ਇਹਦਾ ਬਲੌਗ ਆ।
vlog ਬਣਾ ਦੇ ਤਾਂ ਓਏ ਗੋਹਾ ਵੱਢ ਲਿਆ।
ਇੱਥੇ ਠੀਕ ਆ ਗੱਡੀਆਂ ਦੀ ਪਾਰਕਿੰਗ manikarn ਸਾਹਿਬ ਤੇ ਹੋਟਲ ਵਗੈਰਾ ਨੇ ਕਿਰਾਏ ਤੇ ਰੈਂਟ ਲਈ, ਉੱਥੇ ਗੱਡੀਆਂ ਦੀ ਪਾਰਕਿੰਗ ਆ। ਵੈਸੇ ਗੱਡੀ ਦੀ ਜਿਹੜੀ ਉੱਥੇ ਮੱਥਾ ਟੇਕਣ ਆਉਂਦੇ ਉੱਧਰ ਆ ਗੱਡੀਆਂ ਦੀ ਪਾਰਕਿੰਗ।
ਲਿਆ ਲਿਆ ਵਿੱਚ ਨੱਕ ਦੇ ਹੱਥ ਮਾਰ, ਉਹ ਫੋਟੋ ਵਿੱਚ ਉਹਦਾ ਦੂਜਾ ਸਾਨੂੰ ਕਿੰਨੇ ਵਾਰੀ ਕਿਹਾ ਵੀ ਸਾਨੂੰ ਪੁੱਛ ਕੇ ਫਿਰ ਬਲੌਗ ਬਣਾਇਆ ਕਰੋ, ਐ ਨਹੀਂ ਪਤਾ ਵਿੱਚ ਕੀ ਜੱਦ ਕੁੰਡੀ ਲਾਉਣਾ ਜੀ ਉਹਦੇ ਬੱਤ ਗਈਆਂ ਫੜੀ।
ਇਹ ਬਾਜ਼ਾਰ manikarn ਸਾਹਿਬ ਦਾ ਬਾਜ਼ਾਰ ਆ ਗਿਆ। ਬਹੁਤ ਸੋਹਣਾ ਬਾਜ਼ਾਰ, ਬਹੁਤ ਸੋਹਣਾ ਦੇਖਣ ਵਾਲਾ manikarn ਸਾਹਿਬ। ਬਸ ਜੀ ਬਹੁਤ ਲੱਗਦਾ ਉਰੇ, enjoy ਲਈ ਬਹੁਤ ਵਧੀਆ ਜਗ੍ਹਾ ਤੇ ਇਹਨਾਂ ਨੇ ਮੱਥਾ ਬਹੁਤ ਵਧੀਆ ਟੇਕਦਾ ਉਰੇ। ਭੀੜ ਜ਼ਿਆਦਾ ਹੁੰਦੀ ਆ ਵੈਸੇ, ਪਰ ਮੱਥਾ ਵਧੀਆ ਟੇਕ ਜਾਂਦਾ। ਹੁਣ ਅਸੀਂ ਚੱਲੇ ਹਾਂ ਰੂਮ ਕੰਨੀ, ਰੂਮ 'ਚ ਜਾ ਕੇ ਸੌਂਦੇ ਹਾਂ, ਅੱਜ ਥੱਕ ਗਏ ਸੀਗੇ ਤੇ ਰੂਮ 'ਚ ਜਾ ਕੇ ਆਪਾਂ vlog ਦਾ ਕਰ ਦਾਂਗੇ ਐਂਡ। ਤੇ ਤੁਹਾਨੂੰ manikarn ਸਾਹਿਬ ਦਾ vlog ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਤੇ ਫੇਸਬੁੱਕ ਤੇ ਫੋਲੋ ਕਰ ਲਿਓ। ਦੇਖੋ ਬਹੁਤ ਸੋਹਣਾ ਬਾਜ਼ਾਰ ਆ।
ਹੁਣ ਅਸੀਂ ਰੂਮ ਦੇ ਕੋਲੇ ਪਹੁੰਚ ਗਏ ਤੇ ਆਹ ਲੋਕੇਸ਼ਨ ਵੀ ਵਧੀਆ, ਇੱਥੇ ਅਸੀਂ ਵੀਡੀਓ ਵਗੈਰਾ ਬਣਾਈਆਂ ਸੀ ਇੰਸਟਾਗ੍ਰਾਮ ਦੇ ਲਈ। ਤੇ ਆ ਸਾਰੇ ਇੱਥੇ ਰੂਮਸ ਨੇ ਜਿਹੜੇ ਰੈਂਟ ਲਈ ਮਿਲ ਜਾਂਦੇ ਆ। 1000 2000 ਤੋਂ ਰੈਂਟ ਸ਼ੁਰੂ ਆ ਇੱਕ ਰੂਮ ਦਾ, ਘੱਟ ਵੀ ਜਾਂਦੇ ਹੈਗੇ, ਘੱਟ ਵੀ 1500-1600 ਤੱਕ ਆ ਜਾਂਦੇ ਆ ਇੱਕ ਰੂਮ ਤੱਕ ਦੇ। ਐਦੂ ਘੱਟ ਕੇ ਨਹੀਂ ਦਿੰਦੇ ਹੈਗੇ। ਪਰ ਇਦਾਂ ਗਾ ਵੀ ਜੋ ਮੰਨ ਲਓ ਥਕੇਵਾਂ ਹੁੰਦਾ ਹਨਾ ਗੁਰਦੁਆਰਾ ਸਾਹਿਬ 'ਚ, ਥੋੜਾ ਜਿਹਾ ਰੂਮ ਦੇ ਮੰਨ ਲਓ ਸਮਾਨ ਦਾ ਔਖਾ ਹੋ ਜਾਂਦਾ ਸਾਮਾਨ ਦਾ। ਤੇ ਇੱਥੇ ਚਲੋ ਐਂ ਬੰਦਾ ਥੱਕਿਆ ਅੱਕਿਆ ਹੁੰਦਾ, ਰੂਮ ਦੇ ਵਿੱਚ ਸੌਖਾ ਪੈ ਜਾਂਦਾ। ਜੇ ਫੈਮਿਲੀ ਆ ਤਾਂ ਬਹੁਤ ਵਧੀਆ ਰਹਿੰਦਾ ਫਿਰ, ਉਹ ਤਾਂ ਜ਼ਰੂਰ ਲਓ ਰੈਂਟਲ ਤੇ ਰੂਮ। ਇਦਾਂ ਮੰਦਿਰ ਬਣਿਆ ਹੋਇਆ, ਉਹ ਸਾਹਮਣੇ ਰੂਮ ਆ ਗਏ ਆਪਣੇ, ਉਹ ਰੂਮ ਨੇ। ਇੱਥੇ ਵੀ ਗਰਮ ਪਾਣੀ ਆ।
ਸੰਦੀਪ ਕਮਾਲ ਹੀ ਆਣਾ ਯਾਰ ਬਾਬਾ,
ਔਰ ਕੁਦਰਤੀ ਚੀਜ਼ਾਂ ਨੇ ਯਾਰ ਇਹ।
ਦੇਖ ਲੈ ਨਾ,
ਚਲ ਆ ਜਾ।
ਕਮਾਲ ਹੀ ਹੈ ਇੱਕ ਤਰ੍ਹਾਂ ਦਾ ਯਾਰ ਹਨਾ।
ਉਹ ਤੁਹਾਨੂੰ ਦਿਖਾਇਆ ਸੀਗਾ ਜਿਹੜਾ ਖਾਣਾ ਬਣਦਾ ਉੱਥੇ, ਉਹ ਤਾਂ ਬਣਦਾ ਹੀ ਬਣਦਾ ਹਨਾ, ਇਹ ਅੱਡ।
ਹਾਂ, ਉਹ ਵੀ ਚੀਜ਼ ਹੀ ਹੈ ਨਾ ਇੱਕ ਤਰ੍ਹਾਂ ਦੀ ਰੱਬ ਨੇ ਬਣਾਈ ਹੈ ਜਿਹੜੀ।
ਔਰ
ਦੇਖ ਲੈ ਤੂੰ ਪਾਣੀ ਕਿਵੇਂ ਉਬਲਦਾ।
ਹਾਂ, ਬਾਕੀ ਯਾਰ ਸਖਤੀ ਹੈ ਯਾਰ, ਜਿਹੜਾ ਗੁਰਦੁਆਰਾ ਸਾਹਿਬ ਖੜਿਆ, ਮੰਦਿਰ ਖੜਿਆ, ਕੋਈ ਦੇਖ ਲਾ ਇੰਨੀ ਸਪੀਡ ਨਾਲ ਪਾਣੀ ਆ ਵੀ ਮੰਨ ਲਓ ਕੋਈ ਟਰੱਕ ਵੀ ਡਿੱਗ ਪਏ, ਟਰੱਕ ਨੂੰ ਵੀ ਮੰਨ ਲਓ ਪੱਥਰਾਂ ਨਾਲ ਬਾਜ ਬਾਜ ਮਾਰ ਦੂ ਪਾਣੀ, ਭੰਨ ਦੂ ਮਤਲਬ ਵੀ।
ਹਾਂ ਹਾਂ, ਲੋਡ ਲੈ ਜੂਗਾ ਰੋਡ ਤੇ।
ਤੇ ਗੁਰਦੁਆਰਾ ਸਾਹਿਬ ਦੇਖ ਲੈ ਸਖਤੀ ਨਾਲ ਹੀ ਖੜਿਆ ਯਾਰ ਹੈ।
ਹਾਂ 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 ਹਾਂ, ਤੇ ਜਿਹੜਾ ਆਪਣਾ ਜਦੋਂ ਉਦੋਂ ਪਾਣੀ ਨਹੀਂ ਆਇਆ ਸੀ, ਉਹ ਪੁਲ ਥੱਲੋਂ ਵਿੰਗਾ ਕਰਿਆ ਵਾ, ਦੇਖ ਲੈ ਇੰਨਾ ਤੇਜ਼ ਆ ਪਾਣੀ।
ਹਾਂ ਹਾਂ ਹਾਂ, ਦੇਖ ਲਓ, ਤੁਹਾਨੂੰ ਦਿਖਾਇਆ ਨਹੀਂ ਗੱਲ ਕਰ ਪੁਲ ਵੈਸੇ ਉਹ ਇੰਨੀ ਗੌਰ ਨਾਲ ਪੁਲ ਦੇਖ ਲਓ, ਇੰਨੀ ਮੋਟੀ ਐਂਗਲ ਆ ਉਹ, ਉਹਨੂੰ ਵੀ ਪਾਣੀ ਨੇ ਹਾਂ ਕਿੰਨਾ ਟਾਈਮ ਕਿੰਨਾ ਹਾਂ ਕਿੰਨਾ ਡੈਮੇਜ ਕਰਤਾ ਉਹ ਵੀ ਦੇਖ ਲਓ।
ਹਾਂ, ਉਹ ਵੀ ਮੋੜ ਵਿੰਗੀ ਕਰਤੀ ਉਹ। ਹਾਂ,
ਤੇ ਚਲੋ ਜੀ ਹੁਣ ਆਪਣੇ ਆ ਗਏ ਰੂਮ 'ਚ ਚੱਲਦੇ ਆਪਾਂ ਕਿਰਾਂ ਇੱਕ ਵਾਰ। ਇੱਥੇ ਵੀ ਬਾਜ਼ਾਰ ਆ, ਆ ਬਾਜ਼ਾਰ ਦੇ ਨੀਚੇ ਉੱਪਰ ਨੇ ਜਿਹੜੇ ਉਹ ਰੂਮ ਆਪਾਂ ਲੈਤੇ ਆ ਉਰੇ, ਦੋ ਰੂਮ, 8 ਜਾਣੇ ਆ ਅਸੀਂ। ਸਵੇਰੇ ਅਸੀਂ ਜਾਣਾ ਨੈਣਾ ਦੇਵੀ, ਜਲਦੀ ਨਿਕਲਾਂਗੇ ਸਵੇਰੇ। ਤੇ ਆਹ ਘਰ ਦੇ ਇਹਨਾਂ ਦੇ ਰੂਮ ਬਣਾਏ ਹੋਏ ਨੇ, ਇਹ ਰੈਂਟ ਤੇ ਦਿੰਦੇ ਆ। ਤੇ ਇੱਥੇ ਇਹਨਾਂ ਦੇ ਆਪ ਰੂਮ ਨੇ, ਇੱਥੇ ਰਹਿੰਦੇ ਆ, ਆਪ ਰਿਹਾਇਸ਼ ਹੈ ਇਹਨਾਂ ਦੀ। ਤੇ ਇੱਥੇ ਇੱਧਰ ਆਪਾਂ, ਤੂੰ ਕਿਹੜੇ ਵੇਲੇ ਆ ਗਿਆ ਓਏ?
ਇਹ ਤਾਂ ਪਹਿਲਾਂ ਹੀ ਆ ਜਾਣਾ।
ਖੋਲ ਬਾਹਰ ਓਏ, ਇਹਦੀ ਨਹੀਂ ਮੈਨੂੰ ਹੈਗੀ ਸਾਡੇ ਕੋਲ।
ਨਾ ਨਾ, ਅੱਡੇ ਕੋਲ ਤਾਂ ਆਪਦੇ ਵਾਲੇ ਦੀ ਹੈ।
ਤੇ ਆਹ ਬਾਜ਼ਾਰ ਆ ਗਿਆ, ਆਹ ਆਪਣਾ ਰੂਮ ਆ ਗਿਆ, ਇੱਕ ਰੂਮ ਉਹ ਸੀ। ਤੇ ਆਹ ਨੀਚੇ ਬਾਜ਼ਾਰ ਆ ਗਿਆ। ਬਹੁਤ ਸੋਹਣੀ ਲੋਕੇਸ਼ਨ ਆ ਜਿੱਥੇ ਅਸੀਂ ਰੂਮ ਲੈਤਾ।
ਆ ਜਾਓ ਰੂਮ ਦਿਖਾਈਏ
ਹਾਂ ਦੇਖੋ ਜੀ ਆਪਣੇ ਰੂਮ।
ਉਹਦੀ ਚਾਬੀ ਨਹੀਂ ਪਰਲੇ ਦੀ।
ਮੇਰੇ ਕੋਲ ਨਹੀਂ ਜਾਣਾ
ਪੱਖਾ ਦੇਖੀ ਜਾਣੇ ਚਲਾ ਕੇ ਚੱਲਦਾ।
ਪੱਖਾ ਯਾਰ ਸ਼ਾਇਦ।
ਬਾਬਾ ਪੱਖਾ ਪੁੱਖਾ ਨਹੀਂ ਚੱਲਦਾ ਉਹ।
ਚੱਲਦਾ ਨਹੀਂ ਓਏ?
ਨਾ।
ਹੈਂ ਮੈਂ ਵੀਰੇ ਆਹ ਖਿੜਕੀ ਖੋਲਦੇ ਫਿਰ।
ਖਿੜਕੀ ਕੋਲੇ ਨਹੀਂ ਰਹਿਣਾ।
ਆਪਾਂ ਤਾਂ ਫਿਰ ਉਹ ਕਰਿਆ ਸੀ ਪੱਖੇ ਦੇ ਕਰਕੇ ਓਏ। ਉਹ ਸੁੱਚਾਂ ਤੋਂ ਦੇਖ ਲਾ
ਉਹ ਤਾਂ ਸੋਚੀਆਂ ਪਈ ਨੇ।
ਫਿਰ, ਇਹ ਪੁੱਛਣ ਵਾਲਾ ਇੱਥੋਂ ਤੱਕ ਬੰਦ ਕਰਿਆ ਹੋਇਆ ਹੋਵੇ।
ਨਾ ਨਾ,
ਇੱਥੋਂ ਤਾਂ ਨਹੀਂ ਬੰਦ ਕਰਿਆ ਪਿਆ।
ਭੈਣ ਦੀ ਬੁੱਧੀ ਦੀ ਰੋਟੀ ਨਹੀਂ ਨਾ ਭਰਾਉ ਮੜਾ ਜਾ।
ਪੱਖਾ ਨਹੀਂ ਚੱਲਦਾ। ਚਲੋ ਵੈਸੇ ਤਾਂ ਲੋੜ ਵੀ ਨਹੀਂ ਗਿਆ ਉਧਰਲੇ ਰੂਮ ਦੇ ਵਿੱਚ ਤਾਂ ਵਿੰਡੋ ਹੈਗੀ ਆ ਉਧਰ ਆਪਣੇ ਵਾਲੇ ਦੇ ਵਿੰਡੋ ਆਹ ਇੱਧਰਲੇ ਹਵਾ ਘੱਟ ਆਉਂਦੀ ਆ, ਬਾਜ਼ਾਰ ਆ ਗਿਆ। ਉਧਰਲੇ ਰੂਮ ਦੇ ਜਿਹੜੇ ਉਧਰ ਹਵਾ ਆਉਂਦੀ ਆ। ਚਲੋ ਕੋਈ ਨਹੀਂ, ਆਪਾਂ ਖਿੜਕੀਆਂ ਖੋਲ੍ਹ ਲਈਆਂ। ਇੱਥੇ ਆ ਜੀ ਫਿਰ। ਹਾਂਜੀ, ਸਵੇਰ ਸਵੇਰ ਦਾ ਟਾਈਮ ਆ, 6 6:30 ਦਾ ਟਾਈਮ ਹੈਗਾ ਤੇ ਅਸੀਂ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਇਸ਼ਨਾਨ ਕਰ ਲਿਆ ਸੀਗਾ ਤੇ ਹੁਣ ਅਸੀਂ ਮੱਥਾ ਟੇਕਣ ਆਏ ਸੀਗੇ। ਤੇ ਇੱਧਰ ਦਾ ਅੰਦਰ ਤਾਂ ਤੁਹਾਨੂੰ ਦਰਸ਼ਨ ਕਰਾਤੇ ਸੀ ਦਰਬਾਰ ਸਾਹਿਬ 'ਚ। ਇਹ ਨਾ ਇਹ ਗੁਫਾ ਹੈ, ਗਰਮ ਗੁਫਾ। ਇੱਥੇ ਰੋਗ ਟੁੱਟਦੇ ਆ, ਦੁੱਖ ਟੁੱਟ ਜਾਂਦੇ ਆ ਬੰਦੇ ਦੇ ਬਹਿ ਕੇ ਇੱਕ ਵਾਰ। ਆ ਸੀ ਇੱਧਰ ਆ ਜਾ ਸਤਪਾਲ। ਸੁੱਖ ਰੱਖੀ ਸੱਚੇ ਪਾਤਸ਼ਾਹ। ਇੱਥੇ ਨਾ ਜਿਹੜਾ ਮੰਨ ਲਓ ਕੋਈ ਅੰਗ ਦੁਖਦਾ, ਉਹ 2 ਮਿੰਟ ਲਾ ਕੇ ਉਸੇ ਢੂਹ ਨਾਲ ਬਹਿ ਜਾ, ਦੁੱਖ ਟੁੱਟ ਜਾਂਦਾ ਬੰਦੇ ਦਾ। ਇੱਧਰ ਨਹੀਂ ਪਤਾ ਵੀ ਲਾਓ ਕਹੇਗਾ ਕਿ ਨਾ ਫੋਟੋਆਂ ਨੇ ਅੰਦਰ ਯਾਰ, ਉੱਧਰ ਮੈਨੂੰ ਸ਼ਾਇਦ ਹੋਊਗਾ। ਇੱਧਰ ਕੁਛ ਕਹਿੰਦੇ ਤਾਂ ਨਹੀਂ ਯਾਰ, ਇੱਧਰ
ਇੱਧਰ ਉਹ ਕੁਛ ਨਹੀਂ ਕਹਿੰਦੇ, ਵੜਨਾ ਪਊ ਅੰਦਰ ਯਾਰ, ਬੜੋ।
ਵੜ ਤਾਂ ਜਾਵਾਂਗੇ ਵੀ ਕੁਛ ਕਹਿੰਦੇ।
ਆਪਾਂ ਅੰਦਰ ਬਾਹਰ ਚਟਾਈ ਕਾਹਦੇ ਵਾਸਤੇ ਆ?
ਆਇਆ ਸਤਪਾਲ, ਕਿਆ ਬਾਤ ਹੈ। ਗਰਮ ਗੁਫਾ 'ਚ ਆ ਗਏ ਜੀ ਅਸੀਂ manikarn ਸਾਹਿਬ। ਤੇ ਇੱਥੇ ਰੋਗ ਟੁੱਟਦੇ ਆ, ਦੁੱਖ ਟੁੱਟਦੇ ਆ ਤੇ ਮੱਥਾ ਜ਼ਰੂਰ ਟੇਕੋ ਇੱਕ ਵਾਰ ਆ ਕੇ ਬੈਠੋ ਉਰੇ 2 ਮਿੰਟ। ਹੁਣ ਅਸੀਂ ਚੱਲਣ ਦੀਆਂ ਤਿਆਰੀਆਂ ਕਰਦੇ ਹਾਂ। ਬਹਿ ਜਾ 2 ਮਿੰਟ ਓਏ,
ਆਈ ਨਿਕਲਾਂਗੇ, ਆਈ ਨਿਕਲਾਂਗੇ।
ਆਹ ਤੇ ਲੱਗੇ ਬਹਿ ਥੱਲੇ ਥੱਪੜ ਥੱਪੜ ਦੇ ਥੋੜੀ ਬੈਠਣਾ
ਬੈਠਣ ਵਾਸਤੇ ਹੀ ਆ ਇਹ, ਬੈਠਣ ਵਾਸਤੇ ਨੇ।
ਬੈਠਣ ਵਾਸਤੇ ਨਹੀਂ ਹੈਗਾ, ਪੈਰਾਂ
ਨਹੀਂ ਨਹੀਂ, ਬੈਠਣ ਵਾਸਤੇ ਆ। ਗਰਮ ਤਾਂ ਬਾਹਲਾ ਟਾਈਮ ਬੈਠਾ ਨਹੀਂ ਹੁੰਦਾ ਬਾਹਲਾ ਟਾਈਮ।
ਆਇਓ ਬਸ ਬਾਬੇ ਦੀ ਜੈ ਹੋ। ਗਾਹਾਂ ਲੰਗਾ ਇੱਧਰ।
ਜੀ ਚਲੋ ਜੀ, ਹੁਣ ਅਸੀਂ ਬਣਾਉਣੇ ਆ ਇਰਾਦਾ ਜਾਣ ਦਾ, ਚੱਲਦੇ ਹਾਂ ਹੁਣ ਨੀਚੇ motorcycle ਆਂ ਕੋਲੇ ਚੱਲਾਂਗੇ। ਤੇ ਦਰਬਾਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਈ ਦਿੱਤੇ ਸੀਗੇ ਤੇ ਇਕੱਲੀ ਗੁਫਾ ਰਹਿ ਗਈ ਸੀ ਉੱਧਰ ਦਾ।
ਇੱਧਰ ਵੀ ਗਰਮ ਗਰਮ ਪਾਣੀ ਇਸ਼ਨਾਨ ਕਰਨ ਲਈ। ਇਹ ਪਾਣੀ 'ਚ ਵੀ ਚੱਕਰ ਆਉਣ ਲੱਗ ਜਾਂਦਾ ਜੇ ਜ਼ਿਆਦਾ ਟਾਈਮ ਬੰਦਾ ਇਸ਼ਨਾਨ ਕਰਦਾ ਉਰੇ, ਹਨਾ। ਤੇ ਬਾਹਲਾ ਟਾਈਮ ਡੁਬਕੀਆਂ ਨਾ ਮਾਰੋ।
ਚੱਕਰ ਆਉਣ ਲੱਗ ਗਏ ਸੀ
ਆਉਂਦੇ ਸੀ ਚੱਕਰ?
ਫੇਰ ਆਉਂਦਾ।
ਚੱਕਰ ਤਾਂ ਆਉਣਗੇ, ਮੈਂ ਤੈਨੂੰ ਕਿਹਾ ਤਾਂ ਸੀ। ਉੱਤੇ ਚਲੋ ਮਾੜਾ ਜਿਹਾ। ਤੇ ਇਹ ਇੱਧਰ ਹੈਗਾ ਬਾਹਰ ਜਾਣ ਦਾ ਰਸਤਾ। ਬਾਜ਼ਾਰ ਤੋਂ ਲਿਆਂਦਾ ਹੋਇਆ ਰੁਮਾਲਾ ਤੇ ਪ੍ਰਸ਼ਾਦ ਦਰਬਾਰ ਵਿੱਚ ਸਤਿਕਾਰ ਨਹੀਂ ਕੀਤਾ ਜਾਂਦਾ। ਇੱਥੋਂ ਬਾਜ਼ਾਰ ਦੇ ਵਿੱਚ ਖਰੀਦ ਕੇ ਕਹਿੰਦੇ ਆਪਣਾ ਰੁਮਾਲਾ ਇੱਥੇ ਸਵੀਕਾਰ ਨਹੀਂ ਕੀਤਾ ਜਾਂਦਾ gurdura ਸਾਹਿਬ 'ਚ। ਅਸੀਂ ਆ ਗਏ ਬਾਹਰਲੀ ਸਾਈਡ ਤੇ ਇੱਧਰ ਮੰਦਿਰ ਆ ਗਿਆ। ਹੁਣ ਅਸੀਂ ਕਿਹੜਾ ਰੂਮ 'ਚ ਜਾਂਦੇ ਹਾਂ, ਫਿਰ ਮਿਲਦੇ ਹਾਂ ਤੁਹਾਨੂੰ ਦੁਬਾਰਾ। ਆਇਆ ਸਤਪਾਲ। ਹਾਂਜੀ, ਸਾਡੇ ਸਿੰਘਾਂ ਨੇ ਖਿੱਚ ਲੀਆਂ ਤਿਆਰੀਆਂ, ਹੁਣ ਚੱਲਦੇ ਹਾਂ ਅਸੀਂ ਨੈਣਾ ਦੇਵੀ। ਹਾਂ,
ਆ ਤਾਂ ਆਪਣੇ ਹਿਸਾਬ ਚ ਨਹੀਂ ਹੁੰਦੀ।
ਇਹ ਤਾਂ ਚੱਲ ਔਖਾ ਬਹੁਤ ਚਲਾਉਣਾ ਇਹ।
ਖੜ ਜਾ ਪਿੰਦੇ, ਰੁਕ ਜਾ, ਰੱਖ, ਆ ਜਾ।
ਓਏ ਚੱਲਣਾ ਨਹੀਂ ਛੋਟੇ ਤੂੰ ਤਾਂ ਇਹ ਊਂ ਨਾ ਡੇਗਦੇ ਹੋ। ਲਓ ਜੀ, ਹੁਣ ਖਿੱਚ ਲੀਆਂ ਤਿਆਰੀਆਂ, ਅਸੀਂ ਜਾਂਦੇ ਹਾਂ। ਅੱਜ ਜਾਵਾਂਗੇ ਨੈਣਾ ਦੇਵੀ, ਜੇ ਹੋ ਸਕਿਆ ਨਾ ਪੈਂਦੇ ਨੈਣਾ ਦੇਵੀ।
ਹਾਂਜੀ ਹਾਂਜੀ ਸਰ।
ਆਓ ਵੀ ਆਓ,
ਬਾਏ ਬਾਏ।
ਆ ਗਏ ਭਾਈ ਮੇਜਰ ਹੋਰੇ, ਭੋਲੇ ਹੋਰੇ, ਭੋਲੇ ਆ ਜਾਂਦੇ।
ਦੋ ਰਹਿ ਗਏ ਮੇਜਰ ਹੁਣੀ, ਹਾਂ ਮੇਜਰ ਹੁਣੀ ਦੋ ਰਹਿ ਗਏ ਤਾਂ।
ਚਲ
ਹੋਰ ਕਰ ਲਾ ਤਾਂ ਨਹੀਂ ਫੋਨ ਕਿੱਥੇ ਓਏ? ਆਹ ਇੱਥੇ ਸਾਫ ਦਾ।
ਓਏ ਆ ਜਾਓ।
ਆ ਦੇਖਾ
ਓਏ ਆ ਜਾ ਯਾਰ, ਓਏ ਆ ਜਾ।
ਜਗਤਾਰ, ਪ੍ਰਸ਼ਾਦ ਲੈਣਾ ਮਾੜਾ ਮੋਟਾ ਥੋੜਾ ਜਿਹਾ ਲੈ ਲੈਣੇ ਆ, ਉੱਥੇ ਪਿਕਚਰ ਲਾ ਲਾਂਗੇ।
ਸਾਹਮਣੇ
ਚਾਰ ਜਿੰਨੇ ਕੋਲ ਕੋਈ ਨਾ ਆ ਜਾ ਥੱਲੇ ਹੈਗਾ।
ਸੋਹਣੇ ਆ ਨਾ ਬਈ।
ਵੇ ਕੀ ਮਨਾਲੀ ਸਾਡੇ ਬਾਟਾਂ ਨਾਪੀਆਂ
ਧਰਤੀ ਭੁੱਲ ਗਿਆ ਸੀ, ਬਾਅਦ ਚ ਤੁਰਾ ਮੈਂ ਇਹਨੂੰ ਦੱਸਾਂ ਮੰਡੀ ਜਾ ਕੇ।
ਖਿੱਚ ਲਈ ਬਈ ਤਿਆਰੀ ਮੁੰਡਿਆਂ ਨੇ। 4 ਵਜੇ ਦੇ ਕਹਿੰਦੇ ਕਹਿੰਦੇ ਵੱਜ ਗਏ ਹੋਣਗੇ 8 ਕਿ 7 ਵੱਜ ਗਏ, 8 ਵੱਜ ਗਏ, 4 ਵਜੇ ਕਹਿੰਦੇ ਸੀ। ਪਰ ਆਇਆ ਨੀਂਦ ਵਧੀਆ ਆਈ, ਚਲੋ ਸੌਖੇ ਰਿਲੈਕਸ ਜੇ ਤਾਂ ਹੋ ਗਏ। ਥਕੇਵਾਂ ਆਇਆ ਤਾਂ ਲੈ ਗਿਆ ਜਗਤਾਰ, ਹਨਾ ਜਗਤਾਰ? ਓਏ ਥਕੇਵਾਂ ਆਇਆ ਤਾਂ ਲੈ ਗਿਆ
ਰਿਲੈਕਸ ਹੋ ਗਏ ਜਮਾ ਬਿਲਕੁਲ ਹੁਣ ਫਰੈਸ਼।
ਸੌਂ ਕੇ। ਹਾਂ,
ਚਲ ਫਲ।
ਓਏ ਉਰੇ ਆ ਓਏ ਜੁਗਨੂ, ਉਰੇ ਆ ਬਾਈ। ਲੈ ਫੜੀ ਮਾੜਾ ਜਿਹਾ, ਤੂੰ ਬਣਾ ਦੇ ਆਪਣੀ, ਚਲਾ ਜਾਂਦਾ ਜੀ।
ਆਪਾਂ manikarn ਤੋਂ ਬਾਅਦ ਕਿੱਧਰ ਜਾਣਾ ਆਪਾਂ?
ਹੁਣ ਆਪਾਂ ਨੈਣਾ ਦੇਵੀ ਚੱਲਾਂਗੇ ਜੇ ਕੋਸ਼ਿਸ਼ ਕਰਾਂਗੇ ਪਹੁੰਚਣ ਦੀ।
ਉਹ ਨੈਣਾ ਦੇਵੀ ਪਹੁੰਚਣ ਦੀ।
ਹਾਂ,
ਮਗਰ ਨੂੰ ਹੋ ਜਾ ਮਾੜਾ ਜਿਹਾ।
ਓਕੇ।
ਮਗਰ ਹੋਇਆ ਮਗਰ ਮਾੜਾ ਜਿਹਾ। ਉਹ ਕਿੱਧਰ ਰਹਿ ਗਏ ਦੋ ਬੰਦੇ?
ਆ ਜਾਣਗੇ ਇੱਧਰ ਹੋਟਲ ਆਏ ਕਿਸੇ ਨੇ ਲੈਣਾ ਹੋਊ ਤਾਂ।
ਇੱਥੇ ਲੈ ਲਓ ਫਿਰ।
ਦੇਖੋ ਇੱਧਰ ਦੇਖੋ। ਕਿਤਨੇ ਕਾ ਭਾਈ?
50 ਕਾ।
ਉਹ ਭੈਣ ਨੂੰ ਪਾ ਦੇ ਨਾਲੀ ਤੇ।
ਉਹ ਤਾਂ ਮਹਿੰਗਾ ਯਾਰ,
ਮਹਿੰਗਾ ਯਾਰ, ਦੇਖ ਕੇ ਲਗਾ ਲੈ।
ਓਏ ਤੂੰ ਨਾ ਬੋਲ, ਤੂੰ ਨਾ ਬੋਲ, ਤੂੰ ਬਾਈ ਨਾ ਵੀਡੀਓ ਬਣਾਉਂਦਾ
ਚਲੋ।
ਮਹਿੰਗਾ ਫਿਰ ਗਾਹਾਂ ਦੇਖ ਲਓ।
ਤੂੰ ਬਾਬੇ ਦੀ ਉਹ ਬੋਲ ਤੂੰ।
ਦਿਖਿਆ ਨਹੀਂ ਮੈਂ
ਇਹਨੂੰ ਪੁੱਛ।
ਮੇਰੇ ਸਾਰਿਆਂ ਨੇ ਮਿਲੇ ਹੋਏ ਇੱਕ ਮਿੰਟ
ਉਹ ਜਾਂ ਐਂ ਕਰੋ ਜਗਤਾਰ, ਮੈਂ ਕਹਣਾ ਉਹ ਮਿੱਠੇ ਵਾਲਾ ਛੋਟੇ ਛੋਟੇ ਲੈ ਲਓ ਦੋ, ਬਾਕੀ ਉੱਥੋਂ ਅਨੰਦਪੁਰ ਸਾਹਿਬ ਤੋਂ ਲੈ ਕੇ ਪਿੱਚਰ ਲਾ ਲਾਂਗੇ ਆਪਾਂ। ਇਹ ਤਾਂ ਉਰੇ ਇੱਕਾ ਹੁੰਦਾ ਬਈ ਇਹਨਾਂ ਦਾ ਪੂਰਾ। ਹਾਂ, ਆਪਣੇ ਉੱਥੇ ਅੰਦਰ ਦਰਬਾਰ ਸਾਹਿਬ ਦੇ ਵਿੱਚ
ਇਹ ਆਪਣੇ ਵਾਲਾ ਪੰਜਾਬ ਨਹੀਂ ਹੈਗਾ। ਕੀ ਸੰਦੀਪ, ਸੰਦੀਪ ਆਪਣੇ ਵਾਲੇ ਵਾਂਗੂ ਥੋੜੀ ਕਿ ਰੇਟ ਤੜਾਈ ਜਾਣਗੇ।
ਇਹ ਕਿੰਨੇ ਦਾ ਜੀ?
ਇਹ ਵਾਲਾ ਜੀ ਨੀਚੇ ਅੱਗੇ 50, ਪਿੱਛੇ 100। ਇਹ ਵਾਲਾ 50 ਦਾ, ਹਾਂਜੀ, ਇਹ ਵਾਲਾ
ਆ 50 ਦਾ ਜੀ।
ਹਾਂ, ਕਿੰਨੇ ਦਾ?
50 ਦਾ, 50 ਦਾ। ਬਾਕੀ ਇਹ ਅਲੱਗ ਅਲੱਗ 20 20 ਦੇ।
ਉਹ ਵੀ 50 ਦਾ।
ਇਹ 50 ਦਾ, ਇਹ 100 ਦੇ 7 ਪੰਜੀਰੀ।
ਉਹ ਲੈ ਲਓ ਯਾਰ ਫਿਰ ਕੀ ਹੋਰ ਕੀ ਆ, ਹੋਰ ਦੇ ਦੋ ਸਾਰੇ ਲੈਣੇ ਓਏ।
ਦੋ ਕੋਚ ਹੀ ਰਹਿ ਗਏ।
ਸੰਦੀਪ, ਆਪਣੇ ਦੋ ਲੈ ਲੈ।
ਕਿੰਨੇ ਪਾਣੇ ਜੀ ਟੋਟਲ?
ਆ ਜਾਂਦੇ ਇੱਕ ਮਿੰਟ। ਆ ਸਾਡੇ ਦਾ ਪਾਉ ਕਿੰਨੇ ਕਿੰਨੇ?
ਆਪ
ਇੱਕ ਤੇਰਾ ਹੋ ਗਿਆ, ਦੋ ਤੈਂ ਲੈਣਾ ਨਾ? 4 5 6 6 7 8, 8 ਦੇ ਦੋ ਜੀ, 8।
8 ਹੋ ਗਏ।
ਕਿਹੜੇ ਅੰਦਰ?
ਆ ਲੈ ਸੰਦੀਪ।
ਮੈਂ ਇੰਨਾ ਕੋਈ ਨਹੀਂ।
ਹੋਰ ਪੰਜੀਰੀ ਪੰਜੂਰੀ ਕੁਛ ਹੋਰ ਪਾਣੇ ਤਾਂ ਇਕੱਠੇ ਹੀ ਹੈ ਨਾ ਜੀ? ਹਾਂਜੀ, ਇਕੱਠੇ ਪਾਣੇ ਨਾ।
ਹਾਂਜੀ ਹਾਂਜੀ,
ਨਹੀਂ, ਅਲੱਗ ਅਲੱਗ
ਅਲੱਗ ਅਲੱਗ ਜੀ।
ਇਕੱਠੇ ਪਾ ਦੇ।
ਐਂ ਕਰੋ ਯਾਰ, ਇਕੱਠੇ ਜੀ ਪੋਲੇ ਇੱਕ ਝੋਲੇ ਜੀ ਉੱਥੇ ਹੈਗੇ।
ਵੱਡੇ ਚ ਆ ਜਾਣਾ ਥਾ ਨਾ ਸਾਰਾ।
ਓਏ ਤਿੰਨ ਅਲੱਗ, ਇੱਕ ਅਲੱਗ, ਤਿੰਨ ਅਲੱਗ ਪਾ ਦੋ ਜੀ।
ਵੱਡੇ ਜੀ ਆ
ਤਿੰਨ ਅਲੱਗ।
ਆਪਣੀ ਤਿੰਨ ਪਾ ਲਾ।
ਕੱਟ ਕਰਨਾ।
ਅਲੱਗ ਅਲੱਗ ਕਰ।